ਬੀਤੀ ਰਾਤ ਜ਼ਿਲ੍ਹਾ ਸਿਹਤ ਅਫਸਰ ਵੱਲੋਂ ਫੂਡ ਸਟ੍ਰੀਟ ਤੇ ਦੁਸ਼ਹਿਰਾ ਗਰਾਊਂਡ ਦੇ ਨੇੜੇ ਲੱਗਿਆ ਰੇੜੀਆਂ ਦੀ ਚੈਕਿੰਗ ਕੀਤੀ ਗਈ। ਰੇੜੀਆਂ ਵਾਲਿਆਂ ਨੂੰ ਟੋਪੀਆਂ, ਦਸਤਾਨੇ ਤੇ ਮਾਸਕ ਵੰਡੇ ਗਏ। ਸਾਫ਼ ਸਫਾਈ ਦੀ ਹਦਾਇਤ ਦਿੱਤੀ ਗਈ। ਚੇਤਾਵਨੀ ਦਿੱਤੀ ਗਈ ਕਿ ਜੇਕਰ ਅੱਗੇ ਤੋਂ ਟੋਪੀਆਂ, ਦਸਤਾਨੇ ਨਾ ਪਾਏ ਗਏ ਤਾਂ ਉਨ੍ਹਾਂ ਤੇ ਫੂਡ ਸੇਫਟੀ ਐਕਟ ਤਹਿਤ ਵੱਡੀ ਕਾਰਵਾਈ ਹੋਵੇਗੀ। ਨੂੰ ਆ ਇਹ ਸਾਡਾ ਨਾ ਜਿਹੜਾ ਰੂਟੀਨ ਕੰਮ ਹੈਗਾ ਆ ਚੈਕਿੰਗ ਵਾਲਾ ਨਹੀਂ ਹੈਗਾ ਅਸੀਂ ਐਕਚੁਅਲੀ ਅਵੇਅਰਨੈਸ ਕੈਂਪ ਲਾਣਾ ਚਾਹੁੰਦੇ ਸੀ ਕਿਉਂਕਿ ਸਾਡੇ ਮੈਕਸਿਮ ਜਿਹੜੇ ਨਿਵਾਸੀ ਹੈਗੇ ਆ ਸ਼ਾਰਬੂ ਨਿਵਾਸੀ ਇੱਧਰ ਸਟਰੀਟ ਹੱਬ ਇੱਧਰ ਵਾਲੀ ਸਾਈਡ ਤੇ ਵੀ ਆਂਦੇ ਆ ਔਰ ਦੂਸਰੇ ਉਧਰ ਜਿੱਧਰ ਸ਼ਨੀ ਦਾ ਮੰਦਿਰ ਹੈਗਾ ਚੌਦੇ ਕੋਲ ਵੀ ਆਂਦੇ ਆ ਰੋਸ਼ਨ ਇੱਧਰ ਜਿਹੜਾ ਹੈਗਾ ਦੁਸ਼ਹਰਾ ਗਰਾਊਂਡ ਵਾਲਾ ਠੀਕ ਹੈ ਤੇ ਉਹਨਾਂ ਨੂੰ ਅਸੀਂ ਅਵੇਅਰਨੈਸ ਕਰਨਾ ਚਾਹੁੰਦੇ ਸੀ ਕਿ ਜਿਹੜੇ ਸਾਡੇ ਜਿੰਨੇ ਵੀ ਫੂਡ ਹੈਂਡਲਰਸ ਹੈਗੇ ਆ ਜਿਹੜੇ ਖਾਣਾ ਸਰਵ ਕਰਦੇ ਆ ਉਹ ਇੱਕ ਕੁਆਲਿਟੀ ਦਾ ਫੂਡ ਦੇਣ ਔਰ ਨਾਲ ਹੀ ਇੱਕ ਜਿਹੜੀ ਸਫਾਈ ਦਾ ਮੇਨ ਹੈਗਾ ਆ ਉਹ ਖਾਸ ਧਿਆਨ ਰੱਖਾ ਹੈ ਤਾਂ ਕਿ ਲੋਕੀ ਜਿਹੜਾ ਗੰਦਮਾਲ ਨਾ ਖਾਣ ਸੋ ਇਹਨਾਂ ਨੂੰ ਹਦਾਇਤਾਂ ਕਿਉਂਕਿ ਪੰਜਾਬ ਸਰਕਾਰ ਦਾ ਮੇਨ ਜਿਹੜਾ ਇੱਕ ਸੁਨਹਿਰਾ ਸੁਪਨਾ ਹੈਗਾ ਆ ਕਿ ਸਿਹਤਮੰਦ ਪੰਜਾਬ ਹੋਵੇ ਔਰ ਲਈ ਸਾਨੂੰ ਵੀ ਇਨਸਟਰਕਸ਼ਨਸ ਹੈਗੀ ਆ ਜਿੱਦਾਂ ਸਾਡੇ ਫੂਡ ਕਮਿਸ਼ਨਰ ਸਾਹਿਬ ਡਾਕਟਰ ਅਭਿਨਵ ਤ੍ਰਿਕਾ ਜੀ ਉਹਨਾਂ ਨੇ ਵੀ ਸਾਫ਼ ਹਦਾਇਤਾਂ ਦਿੱਤੀਆਂ ਹੋਈਆਂ ਆ ਔਰ ਸਾਡੇ ਜਿਹੜੇ ਇੱਥੇ ਮਾਨਣੀਆਂ ਸਤਕਾਰਯੋਗ ਸਿਵਲ ਸਰਜਨ ਸਾਹਿਬ ਉਹਨਾਂ ਦੀ ਵੀ ਹਦਾਇਤਾਂ ਹੈਗੀਆਂ ਤੇ ਨਾਲ ਸਾਡੇ ਮਾਨਣੀਆਂ ਜਿਹੜੇ ਹੈਗੇ ਮੰਤਰੀ ਸਾਹਿਬ ਜਿੰਪਾ ਜੀ ਔਰ ਐਮਪੀ ਸਾਹਿਬ ਡਾਕਟਰ ਰਾਜ ਔਰ ਐਮਐਲਏ ਸਾਹਿਬ ਉਹਨਾਂ ਨੇ ਵੀ ਸਾਫ਼ ਸਾਨੂੰ ਇਨਸਟਰਕਸ਼ਨਸ ਦਿੱਤੀਆਂ ਆ ਕਿ ਅਸੀਂ ਹੁਸ਼ਿਆਰਪੁਰ ਨੂੰ ਨੰਬਰ 1 ਜ਼ਿਲ੍ਹਾ ਬਣਾਉਣਾ ਚਾਹੁੰਦੇ ਆ ਸਿਹਤ ਪੱਕੋ ਸੋ ਸਾਡੀ ਇਹ ਦਿਨ ਰਾਤ ਕੋਸ਼ਿਸ਼ ਰਹੇਗੀ ਕਿ ਮੈਂ ਪਰਸਨਲੀ ਵਿਜ਼ਿਟ ਕਰੂੰਗਾ ਇਹਨਾਂ ਜਗ੍ਹਾ ਤੇ ਅੱਜ ਵੀ ਅਸੀਂ ਐਸਐਲਈ ਕੈਪਸ ਵੰਡੀਆਂ ਐ ਮਾਸਕ ਵੰਡੇ ਆ ਔਰ ਗਲਵਜ਼ ਔਰ ਇਹਨਾਂ ਨੂੰ ਹਦਾਇਤ ਦਿੱਤੀ ਹੈ ਕਿ 2 ਦਿਨਾਂ ਦੇ ਵਿੱਚ ਵਿੱਚ ਅੱਗੇ ਤੋਂ ਜੇ ਲੋਕਾਂ ਨੂੰ ਲੱਗਾ ਕਿ ਤੁਸੀਂ ਕੈਪ ਮਾਸਕ ਗਲਵਜ਼ ਨਹੀਂ ਪਾਏ ਉਹ ਸਾਨੂੰ ਆ ਕੇ ਇਨਫੋਰਮ ਕਰਨਗੇ ਤੇ ਇਹਨਾਂ ਦੇ ਵਿਰੁੱਧ ਕਾਰਵਾਈ ਹੋਏਗੀ ਪਰ ਇਹ ਇਹਨਾਂ ਨੇ ਖੁਦ ਮੈਨੂੰ ਵਿਸ਼ਵਾਸ ਲਾਇਆ ਹੈ ਸਾਰੇ ਫੂਡ ਹੈਂਡਲਰਸ ਨੇ ਕਿ ਅਸੀਂ ਇਹੋ ਜੀ ਨੋਬਤ ਹੀ ਨਹੀਂ ਆਨਦਾਂਗੇ ਕਿ ਅਸੀਂ ਜ਼ਰੂਰ ਆਪਣੇ ਜੋ ਸਫਾਈ ਦਾ ਪ੍ਰਬੰਧ ਰੱਖਾਂਗੇ ਔਰ ਜੇ ਕੋਈ ਕਮੀ ਪੇਸ਼ੀ ਆਈ ਤਾਂ ਸਾਫ਼ ਸਾਨੂੰ ਕਿਉਂਕਿ ਕਈ ਵਾਰ ਹੋ ਜਾਂਦਾ ਹੈ ਕਿ ਨੋਇੰਗਲੀ ਅਨਨੋਇੰਗਲੀ ਕਈ ਵਾਰ ਇਹਨਾਂ ਕੋ ਗਲਤੀਆਂ ਹੋ ਜਾਂਦੀਆਂ ਕਿਉਂਕਿ ਇਹਨਾਂ ਨੂੰ ਸਮਝ ਨਹੀਂ ਹੁੰਦੀ ਐ ਇਹ ਮਜ਼ਦੂਰ ਹੁੰਦੇ ਆ ਲੇਕਿਨ ਇਹਨਾਂ ਨੂੰ ਸਮਝਾਣਾ ਸਾਡਾ ਫਰਜ਼ ਐ ਇਸੇ ਲਈ ਮੈਂ ਅੱਜ ਅਵੇਅਰਨੈਸ ਕੈਂਪ ਲਾਇਆ ਸੀ ਸੋ ਮੇਰੀ ਸਾਰਿਆਂ ਨੂੰ ਜਨਤਾ ਨੂੰ ਇਹ ਗੁਜਾਰਿਸ਼ ਐ ਕਿ ਤੁਸੀਂ ਵੀ ਇਹਦਾ ਧਿਆਨ ਰੱਖੋ ਇੱਕ ਜਾਗਰੂਕ ਇਨਸਾਨ ਬਣੋ ਇੱਕ ਜਾਗਰੂਕ ਨਾਗਰਿਕ ਬਣੋ ਅੱਛਾ ਖਾਓ ਤਾਂ ਕਿ ਇਹਨਾਂ ਨੂੰ ਵੀ ਮੇਰੀ ਇਹ ਹੈਗੀ ਐ ਕਿ ਤੁਸੀਂ ਕਵਾਲਿਟੀ ਵਾਲਾ ਹੀ ਖਾਣਾ ਹਰ ਗੱਲੇ ਤਾਂ ਹਰ ਸਾਲ ਇੱਥੇ ਕੈਂਪ ਲੱਗਦਾ ਹਰ ਸਾਲ ਇਹ ਅਧਿਕਾਰੀ ਆਉਂਦੇ ਹਰ ਸਾਲ ਇਹ ਅੰਦਾਜ਼ੇ ਪਰ ਇਹ ਉਹ ਪਨਿਆਲਾ ਉੱਥੇ ਦਾ ਉੱਥੇ ਹੀ ਆ ਇਹ ਲੋਕ ਸਮਝਦੇ ਨਹੀਂ ਜੇ ਨਹੀਂ ਕਰਦੇ ਫੂਡ ਸੇਫਟੀ ਐਕਟ ਦਾ ਕਿਹੜਾ ਇਹਨਾਂ ਤੇ ਐਕਸ਼ਨ ਲਾਉਂਗੇ ਤੁਸੀਂ ਇਸ ਤਰ੍ਹਾਂ ਹੈਗਾ ਆ ਕਿ ਸਮਝ ਦੇ ਕਿਉਂ ਨਹੀਂ ਆ ਕਿਉਂਕਿ ਇਹ ਜਿਹੜਾ ਇੱਕ ਕਈ ਵਾਰ ਸਾਨੂੰ ਬਾਰ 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 ਕਰਨਾ ਪੈਂਦਾ ਆ ਬਾਰ ਬਾਰ ਚੈਕਿੰਗ ਵੀ ਕਰਨੀ ਪੈਗੀ ਇੱਕ ਵਾਰੀ ਕਰਕੇ ਤੇ ਤਹੀ ਭੁੱਲ ਜਾਈਏ ਤੇ ਔਰੇ ਨਾਲ ਕੁਝ ਨਹੀਂ ਹੁੰਦਾ ਬਾਕੀ ਫੂਡ ਸੇਫਟੀ ਐਕਟ ਜਿਹੜਾ 2006 ਹੈਗਾ ਆ ਉਹ ਇਹਨਾਂ ਤੇ ਲਾਗੂ ਹੋਏਗਾ ਜਿਹਦੇ ਲਈ ਇਹਨਾਂ ਦੇ ਰਜਿਸਟ੍ਰੇਸ਼ਨ ਵੀ ਕੀਤੀ ਜਾਂਦੀ ਹੈ ਔਰ ਇਹਦੇ ਚ ਚਲਾਨ ਵੀ ਕੱਟੇ ਜਾਂਦੇ ਆ ਔਰ ਚਲਾਨ ਦੀ ਬਹੁਤ ਹੈਵੀ ਅਮਾਉਂਟ ਹੁੰਦੀ ਹੈ ਸੋ ਜੋ ਵੀ ਸਾਨੂੰ ਸਰਕਾਰ ਦੀ ਹਦਾਇਤਾਂਗੇ ਔਰ ਇਹ ਅਨੁਸਾਰ ਇਹਨਾਂ ਤੇ ਲਾਗੂ ਹੋਏਗਾ ਔਰ ਐਕਟ ਕੀਤਾ ਜਾਏਗਾ ਧੰਨਵਾਦ